ਇੱਕ ਬੀਬੀ ਪਾਪਾਂ 'ਚ ਪ੍ਰਵਿਰਤ ਇੰਨੀ ਹੋ ਗਈ, ਗਨਕਾ ਦਾ ਪੇਸ਼ਾ, ਵੇਸ਼ਵਾ ਦਾ ਪੇਸ਼ਾ ਅਖਤਿਆਰ ਕਰ ਲਿਆ ਤੇ ਪਾਪਾਂ 'ਚ ਇੰਨੀ ਪ੍ਰਵਿਰਤ ਹੋ ਗਈ ਕਿ ਪਾਪਾਂ ਦਾ ਮਾਨੋ ਹਾਰ ਇਹ ਗਲ ਵਿੱਚ ਪਾ ਲਿਆ। ਪਾਪ ਪਿਆਰੇ ਲੱਗਣ ਲੱਗ ਗਏ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ, ਪਰ ਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਉਹ ਇੰਨਾ ਪਾਪ ਪਾਪ ਦੇ ਵਾਸਤੇ ਮਨ ਜਿਹੜਾ ਨਾ ਇੰਨਾ ਖੁੱਭ ਗਿਆ ਕਿ ਪਾਪ ਪਿਆਰਾ ਲੱਗਣਾ ਸ਼ੁਰੂ ਹੋ ਗਿਆ। ਹੁਣ ਉਹਦੇ ਨਿਕਲਣ ਦਾ ਤਾਂ ਕੋਈ ਚਾਂਸ ਹੀ ਨਹੀਂ ਸੀ ਇਸ ਦੁਨੀਆ 'ਚੋਂ। ਮਹਾਰਾਜ ਕਹਿੰਦੇ, ਪਿਆਰਿਓ, ਤੁਸੀਂ ਤਾਂ ਫੇਰ ਕਬੀਲਦਾਰ ਬੰਦੇ ਹੋ, ਤੁਸੀਂ ਕਿਹੜੇ ਪਾਪ ਕਰ ਦਿੱਤੇ ਇੰਨੇ ਜਿਹਦੇ ਕਰਕੇ ਤੁਸੀਂ ਨਿਰਾਸ਼ ਹੋਏ ਬੈਠੇ ਹੋ? ਹਿੰਮਤ ਕਰੋ, ਉਹਨੇ ਜੋ ਤਰੀਕਾ ਅਖਤਿਆਰ ਕਰਿਆ ਤੁਸੀਂ ਕਰ ਲਓ। ਉਹਦਾ ਹੋਇਆ ਕੀ ਕਿ ਮਹਾਂਪੁਰਖ ਅਚਾਨਚੱਕ ਗਨਕਾ ਵਾਲੇ ਆਏ ਖਲੋਤਾ। ਕੋਈ ਮਹਾਂਪੁਰਖ ਜਿਹਨੂੰ ਸਾਧੂ ਕਹਿੰਦੇ ਨੇ, ਭੇਖ ਨਾਲ ਸਾਧੂ ਨਹੀਂ ਹੋਇਆ ਕਰਦਾ। ਸਾਖੀ ਇਸ ਤਰ੍ਹਾਂ ਕਿ ਮੀਂਹ ਪੈਂਦਾ ਸੀ, ਫਲੱਡ ਆ ਗਏ, ਉਹ ਸਾਧੂ ਦੀ ਕੁਟੀਆ 'ਚ ਪਾਣੀ ਆ ਵੜਿਆ। ਉਸਨੇ ਕਿਹਾ ਰੁੜ ਰੜ ਜੂਗੀ। ਉਹ ਇੱਕ ਤੋਤਾ ਸੀ ਉਹਨੇ ਰੱਖਿਆ ਹੋਇਆ, ਉਹਨੂੰ ਹੱਥ 'ਚ ਫੜਿਆ, ਸ਼ਹਿਰ ਵੱਲ ਨੂੰ ਚੱਲ ਪਿਆ। ਪਰਮ ਵੀਤਰਾਗ ਮਹਾਂਪੁਰਸ਼ ਸੀ, ਤ੍ਰਿਕਾਲਦਰਸ਼ੀ, ਤਿੰਨਾਂ ਸਮਿਆਂ ਨੂੰ ਜਾਣਨ ਵਾਲਾ, ਭੂਤ ਭਵਿੱਖਤ ਵਰਤਮਾਨ। ਉਹ ਜਿਸ ਵਕਤ ਸ਼ਹਿਰ ਜਾਂਦਾ, ਇੱਕ ਛਰਾਟਾ ਆਇਆ ਤੇ ਉਹਦੇ ਬਚਣ ਵਾਸਤੇ ਦੋ ਪੌੜੀਆਂ ਹੇਠਾਂ ਲੱਗਦੀਆਂ ਸੀ, ਬਰਾਂਡੇ ਚੜ੍ਹ ਗਿਆ। ਬਰਾਂਡੇ ਚੜ੍ਹਿਆ ਤਾਂ ਇੱਕਦਮ ਵੇਸ਼ਵਾ ਨੇ ਦੇਖਿਆ, ਗਣਕਾ ਨੇ, ਬਈ ਇਹ ਸਾਧੂ ਸਾਧੂ ਦਾ ਕੀ ਕੰਮ ਮੇਰੇ ਪਾਪ ਨਗਰ ਚ ਆਉਣ ਦਾ। ਉਹ ਦੇਖਣ ਲੱਗੀ ਧਿਆਨ ਨਾਲ, ਧਿਆਨ ਨਾਲ ਦੇਖਦੀ ਹੈ, ਮਹਾਤਮਾ ਦੀ ਦ੍ਰਿਸ਼ਟੀ ਪੈ ਗਈ। ਉਹ ਮਹਾਤਮਾ ਦੀ ਦ੍ਰਿਸ਼ਟੀ 'ਚ ਹੁੰਦਾ ਕੀ ਹੈ, ਮੈਗਨੈਟਿਕ ਪਾਵਰ ਹੁੰਦੀ ਹੈ। ਇਹ ਸਾਰਿਆਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਜਿੰਨਾ ਨਾਮ ਜ਼ਿਆਦਾ ਜਪਦਾ ਹੈ, ਉਨੀ ਮੈਗਨੈਟਿਕ ਪਾਵਰ ਨੇਤਰਾਂ 'ਚ ਵੱਧ ਜਾਏਗੀ। ਉਹ ਇੰਨੀ ਜ਼ਬਰਦਸਤ ਪਾਵਰ ਹੁੰਦੀ ਹੈ ਕਿ ਪਾਪੀ ਦੇ ਹਿਰਦੇ ਦਾ ਜਿਹੜਾ ਥਰ ਹੈ ਨਾ, ਉਹਨੂੰ ਕੱਟ ਦਿੰਦੀ ਆ ਜਾਂਦੀ ਹੈ। ਉਹਦੇ ਧੁਰ ਹਿਰਦੇ 'ਚ ਪਹੁੰਚ ਜਾਂਦੀ ਹੈ, ਜਿੱਥੇ ਸੋਚ ਰਹਿੰਦੀ ਹੈ, ਜਿੱਥੇ ਪਵਿੱਤਰਤਾ ਹੈ। ਕਿਉਂਕਿ ਉਹਦੀ ਦ੍ਰਿਸ਼ਟੀ 'ਚ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਕਿਸੇ ਵੱਲ ਦੇਖ ਲਿਆ, ਉਹਦੀ ਕਾਇਆ ਕਲਪ ਹੋ ਜਾਂਦੀ ਹੈ। ਦਿਲ ਭਰ ਕੇ, ਜੀ ਭਰ ਕੇ ਅੰਦਰੋਂ ਦੇਖ ਲਿਆ ਮਹਾਤਮਾ ਨੇ, ਉਹਨੂੰ ਇਹ ਕਹਿੰਦੇ ਆ ਦ੍ਰਿਸ਼ਟੀ ਕਰ ਦੋ ਮਹਾਰਾਜ, ਦ੍ਰਿਸ਼ਟੀ ਕਰ ਦੋ।
ਉਹ ਮਹਾਤਮਾ ਦੀ ਦ੍ਰਿਸ਼ਟੀ ਦੇ ਵਿੱਚ ਜਦ ਗ- ਕਰੀ ਤਾਂ ਸ਼ੁਭ ਭਾਵਨਾ ਜਾਗ ਪਈ ਮਹਾਤਮਾ ਦੇ, ਕਿਉਂਕਿ ਮਹਾਤਮਾ ਬੁਰਾ ਨਹੀਂ ਚਿਤਵਦੇ, ਸਭ ਦਾ ਭਲਾ ਚਿਤਵਦੇ। ਮਨ ਚ ਆਇਆ ਵੀ ਦੇਖੋ ਕਿੰਨੇ ਜਨਮ ਭੁ- ਭੁਗਤਣ ਤੋਂ ਬਾਅਦ ਇਸ ਨੂੰ ਮਾਨਸ ਜਨਮ ਦੀ ਪ੍ਰਾਪਤੀ ਹੋਈ ਹੈ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਪਰ ਬਿਰਖ। ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਗ ਕਾਲੇ ਦੇਸ। ਉਹ ਤਰਸ ਦੀ ਨਿਗਾਹ ਆ ਗਈ ਮਹਾਤਮਾ ਦੀ। ਉਹ ਤਰਸ ਦੀ ਨਿਗਾਹ ਜਿਸ ਵਕਤ ਹੋਈ, ਉਸ ਵੇਲੇ ਉਹ ਗਨਕਾ ਦਾ ਜਿਹੜਾ ਧੁਰ ਅੰਦਰ ਸੀ ਨਾ, ਪਾਪਾਂ ਤੋਂ ਬਣਿਆ ਹੋਇਆ ਸਖਤ ਥਰ ਤੜਕ ਦੇ ਕੇ ਟੁੱਟ ਗਿਆ। ਟੁੱਟਿਆ, ਉਹਦੀ ਭਾਵਨਾ ਬਦਲ ਗਈ, ਮੰਦ ਭਾਵਨਾ। ਉਹਨੇ ਕਿਹਾ ਮੇਰੇ ਵਰਗਾ ਮਾੜਾ ਜੀਵ, ਮੈਂ ਤਾਂ ਇੰਨੇ ਪਾਪ ਕਰ ਲਏ, ਸੋਝੀ ਆ ਗਈ ਪਾਪ ਤੇ ਪੁੰਨ ਦੀ। ਅੰਦਰੇ ਵਿਚਾਰ ਕਰਨ ਲੱਗ, ਕਿਉਂਕਿ ਸਾਧੂ ਨੇ ਜਿੱਥੇ ਖੜ ਜਾਣਾ ਨਾ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ, ਉਹਦਾ ਜਿਹੜਾ ਓਰਾ ਹੈ, ਪ੍ਰਭਾਵ ਹੈ ਉਹਦੀ ਸ਼ਖਸੀਅਤ ਦਾ, ਉਹ ਫੈਲਦਾ ਆਲੇ ਦੁਆਲੇ ਫੈਲਿਆ ਹੁੰਦਾ। ਉਹਦੇ ਕੋਲ ਆ ਕੇ ਹਰੇਕ ਦਾ ਚਿੱਤ ਆਪਣੇ ਆਪ ਹੀ ਚੱਲ ਪੈਂਦਾ। ਜਾਂ ਅਸੀਂ ਮਹਾਰਾਜ ਜੀ ਕੋਲ ਜਾਣਾ ਪਟਿਆਲੇ ਤੋਂ, ਬਹੁਤ ਸਾਰੇ ਹੁੰਦੇ ਮੇਰੇ ਨਾਲ, ਪਟਿਆਲੇ ਸਟੇਸ਼ਨ ਤੇ ਅਸੀਂ ਚੜ੍ਹਨਾ ਤੇ ਡਬਲਾਨ ਜਾਣਾ ਹੁੰਦਾ। ਉਹ ਸਾਰੇ ਹੀ ਨਾਮ ਜਪਣ ਵਾਲੇ ਸੀ, ਇੱਕ ਤੋਂ ਇੱਕ ਚੜ੍ਹਦਾ ਸੀ। ਜਦ ਅਸੀਂ ਸਟੇਸ਼ਨ ਤੇ ਆਉਣਾ, ਜਦ ਤਾਂ ਅਸੀਂ ਗੱਲਾਂ ਕਰੀ ਜਾਣੀਆਂ, ਟਿਕਟ ਲੈ ਲੈਣੇ, ਗੱਡੀ ਆ ਜਾਣੀ, ਮੁੜ ਕੇ ਕਿਸੇ ਨੇ ਨਾ ਬੋਲਣਾ। ਕੋਲ ਕੋਲ ਬੈਠੇ ਹੁੰਦੇ, ਐ ਹੋ ਜਾਂਦਾ ਸੀ ਵੀ ਪਤਾ ਨਹੀਂ ਸਾਰੇ ਚੁੱਪ ਕਿਉਂ ਹੋ ਗਏ। ਉਹ ਚੋਂ ਉੱਧਰ ਤਾਂ ਗੱਡੀ ਨੇ ਛਕ ਛਕ ਕੀਤਾ ਤੇ ਉਧਰਲੇ ਪਾਸੇ ਵਾਹਿਗੁਰੂ ਵਾਹਿਗੁਰੂ ਅੰਦਰ ਆਉਣ ਲੱਗ ਗਿਆ। ਉਹ ਨਾਮ ਦੀ ਧੁਨ ਅੰਦਰ ਜਾਗ ਪੈਣੀ ਤੁਰਨ ਵੇਲੇ। ਉੱਥੇ ਜਾ ਕੇ ਕਹਿਣਾ ਮੈਨੂੰ ਲਿਖਾ ਦੇਣਾ, ਆਹ ਪੁੱਛਣਾ, ਆਹ ਪੁੱਛਣਾ, ਆਹ ਪੁੱਛਣਾ। ਮੈਂ ਕਿਹਾ ਕੁਛ ਨਹੀਂ ਪੁੱਛਣਾ, ਉੱਥੇ ਆਪੇ ਹੀ ਤੁਹਾਡਾ ਮਨ ਠੀਕ ਹੋ ਜਾਣਾ। ਉਹ ਨਾਮ ਚੱਲ ਪੈਂਦਾ ਹੈ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ, ਸਾਹਿਬ ਚਿੱਤ ਆ ਜਾਂਦਾ, ਮੈਗਨੈਟਿਕ ਉਹਦੀ ਨਿਗਾਹ ਹੁੰਦੀ ਹੈ। ਜਦ ਉੱਥੇ ਚਲੇ ਜਾਣਾ, ਮਹਾਂਪੁਰਸ਼ਾਂ ਦੇ ਬਚਨ ਸੁਣਨੇ, ਕਿਸੇ ਨੂੰ ਪੁੱਛਣਾ ਭੁੱਲ, ਚੇਤਾ ਹੀ ਭੁੱਲ ਜਾਣਾ, ਬਾਅਦ ਚ ਕਹਿਣਾ ਆਹ ਪੁੱਛਣਾ ਸੀ, ਉਹ ਯਾਦ ਹੀ ਨਾ ਰਹਿਣਾ। ਸੋ ਇਹ ਉਹਨਾਂ ਦਾ ਪ੍ਰਭਾਵ ਹੋਇਆ ਕਰਦਾ ਹੈ, ਜਿਹਨੂੰ ਮਹਾਰਾਜ ਨੇ ਬੜੀ ਜੁਗਤ ਨਾਲ ਸਮਝਾਇਆ ਸੀ ਕਿ ਸੰਤਾਂ ਦੇ ਕੋਲ ਆਉਣ ਨਾਲ ਪਹਿਲਾਂ ਕਾਂ ਬਿਰਤੀ ਹੁੰਦੀ ਹੈ, ਫਿਰ ਬਗਲਾ ਬਿਰਤੀ ਹੁੰਦੀ ਹੈ, ਫਿਰ ਹੰਸ ਬਿਰਤੀ, ਫਿਰ ਦੇਵਤਾ ਬਣ ਜਾਂਦਾ ਹੈ। ਬੜੀ ਜੁਗਤ ਨਾਲ ਸਮਝਾਇਆ ਸੀ। ਸੋ ਇਸ ਤਰ੍ਹਾਂ ਦੇ ਨਾਲ ਜਦ ਉਹਨੇ ਦੇਖਿਆ, ਅੰਦਰ ਕੰਬਿਆ ਉਹਦਾ।
ਪਾਪਾਂ ਦੀ ਲਿਸਟ ਸਾਹਮਣੇ ਖੜੀ ਹੋ ਗਈ ਹੈ, ਮੈਂ ਇੰਨੇ ਪਾਪ, ਮੈਂ ਤਾਂ ਜਨਮ ਬਿਰਥਾ ਗਵਾ ਲਿਆ। ਬਚਪਨ 'ਚ ਕਿਤੇ ਸਤਸੰਗ ਸੁਣਿਆ ਸੀ, ਗੱਲਾਂ ਸਾਰੀਆਂ ਸਾਹਮਣੇ ਆ ਗਈ। ਮਹਾਤਮਾ ਨੇ ਵੀ ਭਾਵ ਪੜ੍ਹ ਲਏ ਬਈ ਇਸ ਬੀਬੀ ਨੇ ਮਨ ਵਿੱਚ ਪਛਤਾਵਾ ਸ਼ੁਰੂ ਕਰ ਦਿੱਤਾ ਹੈ, ਇਹ ਖੋਟੀ ਮੱਤ ਲਈ। ਉਸ ਵੇਲੇ ਉਹਨਾਂ ਨੇ ਦਇਆ ਦੇ ਵਿੱਚ ਆ ਕੇ ਇਹ ਨਹੀਂ ਦੇਖਿਆ ਵੀ ਇਹ ਸ਼ੁਭ ਮਤ ਦੀ ਹੈ, ਇਹਦੇ ਨਾਲ ਗੱਲ ਕਰਾਂ ਨਾ, ਦੁਰਮਤ ਦੇਖ ਦਿਆਲ ਹੋਏ। ਉਹ ਖੋਟੀ ਮਤ ਦੇਖ ਕੇ ਹੀ ਦਿਆਲਤਾ ਆ ਗਈ, ਹੱਥੋਂ ਦਿੱਤੋ ਉਸ ਨੂੰ ਤੋਤਾ। ਜਦ ਉਸ ਬੀਬੀ ਨੇ ਬੇਨਤੀ ਕਰੀ ਕਿ ਮਹਾਰਾਜ ਅੰਦਰ ਆਓ, ਜਦ ਉਸ ਬੀਬੀ ਨੇ ਬੇਨਤੀ ਕਰੀ ਕਿ ਮਹਾਰਾਜ ਅੰਦਰ ਆਓ, ਮੈਂ ਇਹ ਪਾਪ ਦੇ ਮੰਦਰ 'ਚ ਆਪਨੇ ਚਰਨ ਰੱਖੇ ਨੇ, ਮੇਰਾ ਭਲਾ ਕਰੋ, ਮੇਰੇ ਤੇ ਦ੍ਰਿਸ਼ਟੀ ਕਰੋ, ਮੈਂ ਤਾਂ ਪਾਪਾਂ ਵਿੱਚ ਬਿਲਕੁਲ ਹੀ ਰੁੜ ਗਈ, ਬਸਤਰ ਤੁਹਾਡੇ ਗਿੱਲੇ ਹੋ ਗਏ ਨੇ, ਅੰਗੀਠੀ ਮੈਂ ਲਿਆਉਣੀ ਆ, ਇਹਦੇ ਨਾਲ ਕੁਛ ਸੁੱਕ ਜਾਣਗੇ। ਉਸ ਵੇਲੇ ਉਹਦਾ ਭਾਵ ਦੇਖ ਕੇ ਮਹਾਤਮਾ ਨੇ ਕਿਰਪਾ ਕਰ ਦਿੱਤੀ। ਜਦ ਉਹਨੇ ਬੇਨਤੀ ਕਰੀ ਕਿ ਮਹਾਰਾਜ ਮੇਰਾ ਵੀ ਆਧਾਰ ਹੋ ਸਕਦਾ, ਉਹ ਕਹਿੰਦੇ ਹਾਂ ਬੇਟਾ ਤੇਰਾ ਵੀ ਆਧਾਰ ਹੋ ਸਕਦਾ, ਵਾਹਿਗੁਰੂ ਦਾ ਦਰਵਾਜ਼ਾ ਤਾਂ ਸਾਰਿਆਂ ਵਾਸਤੇ ਖੁੱਲ੍ਹਾ, ਤੈਨੂੰ ਅਸੀਂ ਤੋਤਾ ਦਿੰਦੇ ਹਾਂ, ਇੱਕ ਗੱਲ ਤੈਂ ਕਰਨੀ ਹੈ, ਤੇਰਾ ਸੱਚੀ ਮੁੱਚੀ ਇਰਾਦਾ ਕਰਦਾ ਵੀ ਮੈਂ ਇਸ ਨਰਕ ਚੋਂ ਨਿਕਲ ਜਾ। ਕਹਿੰਦੀ ਹਾਂ ਬਾਬਾ ਜੀ ਮੈਂ ਕਹਿ ਨਹੀਂ ਸਕਦੀ, ਤੁਹਾਨੂੰ ਦੇਖ ਕੇ ਤਾਂ ਮੈਨੂੰ ਆਪਣੇ ਜੀਵਨ ਤੇ ਗਿਲਾਨੀ ਇੰਨੀ ਹੋ ਗਈ ਹੈ ਕਿ ਮੈਂ ਇਸ ਗਲੇ ਹੋਏ ਜੀਵਨ ਨੂੰ ਸਿੱਟ ਦੇਵਾਂ ਕਿਤੇ, ਅੱਗ 'ਚ ਜਾਲ ਦੇਵਾਂ, ਜੇ ਕਿਤੇ ਮੇਰੇ ਪਾਪ ਉਤਰ ਜਾਣ। ਕਹਿੰਦੇ ਬੇਟੀ ਅਸੀਂ ਤੈਨੂੰ ਐਸੀ ਚੀਜ਼ ਦਿੰਦੇ ਹਾਂ, ਤੈਨੂੰ ਮਰਨ ਦੀ ਲੋੜ ਨਹੀਂ, ਪਛਤਾਵਾ ਕਰਨ ਦੀ ਲੋੜ ਨਹੀਂ, ਤੂੰ ਬਚਨ ਮੰਨ ਲਈ। ਕਿਉਂਕਿ ਸਾਧੂ ਦਾ ਬਚਨ ਜਿੰਨਾ ਚਿਰ ਨਹੀਂ ਨਾ ਮੰਨਦਾ, ਓਨਾ ਚਿਰ ਗੱਲ ਬਣਿਆ ਨਹੀਂ ਕਰਦੀ। ਸਾਧੂ ਦੇ ਬਚਨ ਨੂੰ ਕਮਾਉਣਾ ਪੈਂਦਾ। ਸੋ ਉਸ ਵੇਲੇ ਉਹਨਾਂ ਕਿਹਾ ਵੀ ਤੈਨੂੰ ਅਸੀਂ ਤੋਤਾ ਦਿੰਦੇ ਹਾਂ, ਤੂੰ ਐਂ ਕਰੀਂ, ਇਹ ਰਾਮ ਰਾਮ ਕਹਿਣਾ, ਇਹ ਵੀ ਰਾਮ ਰਾਮ ਕਹੂ, ਤੂੰ ਰਾਮ ਰਾਮ ਕਹੀਂ, ਇਹ ਕਹੂਗਾ। ਢਾਈ ਘੰਟੇ ਬੋਲਦਾ ਇਹ ਰੋਜ਼, ਇਹਦੀ ਖੁਰਾਕ ਆ ਹੈ, ਇਹ ਪਾ ਲਿਆ ਕਰੀਂ। ਆਹ ਇੱਕੋ ਬਚਨ ਸਾਡਾ ਕਮਾ ਲੈ, ਇਹ ਜਿਹੜੇ ਬਚਨ ਤੂੰ ਕਮਾ ਲਏਂਗੀ ਇਹਦੇ ਨਾਲ ਤੇਰਾ ਭਲਾ ਹੋ ਜਾਏਗਾ।
ਕਿਉਂਕਿ ਮਹਾਤਮਾ ਦੀ ਸੰਗਤ ਕਰਨ ਦੇ ਨਾਲ ਕਿੱਡਾ ਹੀ ਬੜਾ ਪਾਪੀ ਕਿਉਂ ਨਾ ਹੋਵੇ। ਬਾਲਮੀਕ ਕਿੱਡਾ ਬੜਾ ਸੀ, ਬਾਟੇ ਮਾਨ ਸਮਾਨ ਦਾ ਬੈਠਾ ਬਾਲਮੀਕ ਪਟਵਾਰਾ। ਰਾਹ ਦੇ ਰਾਹ ਘੇਰ ਕੇ ਬੰਦੇ ਮਾਰਨ ਲੱਗਿਆ ਸੀ, ਪਰ ਪੂਰਾ ਸਤਿਗੁਰੂ ਭੇਟਿਆ, ਮਨ ਵਿੱਚ ਹੋਆ ਖਿੰਝੋ ਧਾੜਾ, ਮਾਰਨ ਨੂੰ ਲੋਚਾ ਕਰ ਕੜਾ ਕੱਢਣਾ ਹੰਗਾ ਹੱਥ ਹੋਗਾ। ਸਤਿਗੁਰ ਮਨੁਆ ਰੱਖਿਆ, ਉਹ ਮਨੇ ਮੂਵ ਕਰਤਾ ਉਹਦਾ ਪੂਰੇ ਸਤਿਗੁਰੂ ਨੇ, ਪਰਮੇਸ਼ਰ ਵੱਲ ਲਾਤਾ ਉਸੇ ਵੇਲੇ, ਦੇਰ ਨਹੀਂ ਕਰੀ। ਸੋ ਮਹਾਤਮਾ ਦੀ ਸੰਗਤ ਕਰਕੇ, ਦਰਸ਼ਨ ਕਰਕੇ ਪਾਪ ਨੱਠਣੇ ਸ਼ੁਰੂ ਹੋ ਜਾਇਆ ਕਰਦੇ ਨੇ। ਐ ਪੜ੍ਹ ਲਓ ਸਾਰੇ ਪ੍ਰੇਮੀ। ਪਾਪੀ ਤਰ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ, ਪਾਪੀ ਤਰ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ।